Punjab ਵਿੱਚ ਤਾਪਮਾਨ ਛਿਆਲੀ ਡਿਗਰੀ ਪਾਰ ਕਰ ਗਿਆ ਹੈ। ਅਜਿਹੇ ਵਿੱਚ ਜੇਕਰ ਬਿਜਲੀ ਪਾਣੀ ਨਾ ਮਿਲੇ ਤਾਂ ਸੋਚ ਕੇ ਦੇਖੋ ਕੀ ਹਾਲ ਹੁੰਦਾ ਹੋਵੇਗਾ। ਅਜਿਹਾ ਇੱਕ ਮਾਮਲਾ Ludhiana ਦੇ ਟਿੱਬਾ ਰੋਡ ਸਥਿਤ ਜੀਕੇ ਐਸਟੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਦਿਨਾਂ ਤੋਂ ਬਿਜਲੀ ਪਾਣੀ ਨਾ ਮਿਲਣ ਤੇ ਲੋਕਾਂ ਦਾ ਹਾਲ ਬੇਹਾਲ ਹੋ ਗਿਆ, ਜਿਸ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਟਿੱਬਾ ਰੋਡ ਜਾਮ ਕਰਕੇ ਪੁਤਲਾ ਫੂਕ ਕੇ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਹਲਕਾ ਵਿਧਾਇਕ ਦੇ ਦਫ਼ਤਰ ਦੇ ਚੱਕਰ ਕੱਟ ਰਹੇ ਹਾਂ, ਪਰ ਉਹਨਾਂ ਨੇ ਸਿਰਫ ਲਾਰੇ ਹੀ ਲਾਏ ਹਨ।
ਸਰ, ਮੇਰਾ ਨਾਮ ਚੰਦਨ ਹੈ, ਜੀਕੇ ਐਸਟੇਟ ਬਲਾਕ ਹੈ।
ਕੀ ਮੁੱਦਾ ਅੱਜ ਜਿਹੜਾ ਧਰਨਾ ਲਗਾਇਆ ਹੋਇਆ?
ਸਰ, ਮੁੱਦਾ ਹੁਣ ਪਾਣੀ ਤੇ ਬਿਜਲੀ ਦਾ ਹੈ ਜੀ। ਬਿਜਲੀ ਤੇ ਚਾਰ ਦਿਨ ਤੋਂ ਸਰ ਬਿਜਲੀ ਵੀ ਨਹੀਂ ਹੈ।
ਹੋ ਗਿਆ, ਪਾਣੀ ਨਹੀਂ ਆਇਆ?
ਕਦੇ ਬਿਜਲੀ ਆਂਦੀ ਥੋੜੀ ਜੀ, ਫਿਰ ਪ- ਕਦੇ ਪਾਣੀ ਨਹੀਂ ਆਂਦਾ। ਪਾਣੀ ਦੀ ਇੱਕ ਬੂੰਦ ਵੀ ਨਹੀਂ ਆਪਣੇ ਕੋਲ। ਕੰਪਲੇਂਟ ਕਰ ਕਰਕੇ ਥੱਕ ਗਿਆ ਮੈਂ, ਕੰਪਲੇਂਟਾਂ ਕਰ ਕਰਕੇ ਥੱਕ ਗਿਆ। ਕੰਪਲੇਂਟਾਂ ਕਰ ਵੀਹ ਕੰਪਲੇਂਟਾਂ ਕੀਤੀ ਪਾਣੀ ਦੀ, ਵੀਹ ਕੰਪਲੇਂਟਾਂ ਬਿਜਲੀ ਦੀ। ਇੱਕ ਆਪਣਾ ਮੁਲਾਜ਼ਮ ਰਹਿੰਦੇ ਤੇ ਆਪਣੇ ਵਿਜੇ ਜੀ ਵੀ ਰਹਿੰਦੇ ਆ, ਉਹਨਾਂ ਨੂੰ ਵੀ ਕੰਪਲੇਂਟਾਂ ਕੀਤੀ ਅਸੀਂ। ਉਹਨਾਂ ਨੇ ਕਿਹਾ ਜਰ ਕੋਈ ਕਹਿੰਦਾ ਦੋ ਘੰਟੇ 'ਚ ਟਿਊਬਵੈੱਲ ਸਹੀ ਹੋ ਰਿਹਾ, ਕੋਈ ਕਹਿੰਦਾ ਚਾਰ ਘੰਟੇ 'ਚ, ਕੋਈ ਕਹਿੰਦਾ ਅੱਠ ਘੰਟੇ 'ਚ। ਅਸੀਂ ਐਮਐਲਏ ਕੋਲ ਵੀ ਹੋ ਕੇ ਆਏ।
ਸਵੇਰੇ ਨੌਂ ਵਜੇ ਐਮਐਲਏ ਸਾਹਿਬ ਦੇ ਕੋਲ ਸੀਗੇ। ਐਮਐਲਏ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਵੀ ਤੁਸੀਂ ਵਿਜੇ ਨੂੰ ਜਾ ਕੇ ਪੁੱਛੋ, ਛੇ ਟੈਂਕਰ ਬੋਲੇ ਹੋਏ ਨੇ। ਔਰ ਤੁਸੀਂ ਹਿਸਾਬ ਲਾ ਲਓ, ਨੌਂ ਦੇ ਇਸ ਟਾਈਮ ਪੌਣੇ ਗਿਆਰਾਂ ਹੋ ਚੁੱਕੇ ਨੇ। ਪੌਣੇ ਗਿਆਰਾਂ ਵਜੇ ਤੱਕ ਟੈਂਕਰ ਦੀ ਤਾਂ ਗੱਲ ਛੱਡ ਦਿਓ, ਜਿਹੜਾ ਬੰਦੇ ਨੂੰ ਕਿਹਾ ਗਿਆ ਸੀ ਵਿਜੇ ਕੁਮਾਰ ਜੀ, ਉਹ ਇੱਥੋਂ ਭੱਜ ਚੁੱਕਾ ਹੈ।
ਉਹ ਆਪ ਹੀ ਭੱਜ ਗਿਆ।
ਤੇ ਇਹ ਔਰ ਸਾਡੇ ਤੇ ਇਲਜ਼ਾਮ ਇਹ ਲਗਾ ਰਿਹਾ ਕਿ ਅਸੀਂ ਉਹਦੇ ਨਾਲ ਹੱਥਾਪਾਈ ਕੀਤੀ।
ਉੱਪਰੋਂ ਸਾਡੇ ਰੋਬ ਲਾ ਰਿਹਾ ਕਿ ਸਾਡੇ ਨਾਲ ਹੱਥੋਂ ਪਾਈ ਕੀਤੀ ਹੈ, ਤੁਹਾਡੇ ਨਾਲ ਹੱਥੋਂ ਪਾਈ ਕੀਤੀ ਹੈ।
ਜਿਸ ਬੰਦੇ ਨੂੰ ਪਾਣੀ ਨਾ ਮਿਲਿਆ ਹੋਵੇ, ਉਹ ਹੱਥਾਪਾਈ ਤੇ ਨਾ ਜਾਵੇ ਤਾਂ ਕਿੱਥੇ ਜਾਵੇ?
ਗੱਲ ਸੁਣਦੇ ਪਏ ਹੀ ਭੱਜ ਪਿਆ।
ਪਾਣੀ ਨਹੀਂ ਹੈ, ਬੱਤੀ ਨਹੀਂ ਹੈ, ਸੀਵਰੇਜ ਨਹੀਂ ਹੈ, ਕੀ ਹੈ ਇੱਥੇ? ਵੋਟ ਦਿੱਤੀ ਭਾਈ ਸਾਹਿਬ ਜੀ, ਆ ਵੋਟ ਇਹ ਕੱਲ ਹੀ ਅਜੇ ਹੋ ਕੇ ਹਟੀ ਆ, ਸਵੇਰ ਚੜੀ ਆ, ਆ ਸਵੇਰੇ ਆ ਰੰਗ ਦਿਖਾ ਦਿੱਤਾ। ਆਉਣ ਵਾਲੇ ਟਾਈਮ ਦਾ ਕੀ ਅੱਗੇ ਬਣਨਾ ਸਾਨੂੰ ਨਹੀਂ ਪਤਾ। ਸਾਨੂੰ ਮਾਣਯੋਗ ਦਲਜੀਤ ਸਿੰਘ ਗਰੇਵਾਲ ਜੀ ਨੇ ਦੋ ਦੋ ਵਾਰੀ ਕਿਹਾ ਕਿ ਪਾਣੀ ਦਾ ਹੱਲ ਤੁਹਾਡਾ ਹੁਣੇ ਹੋ ਰਿਹਾ, ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਤੇ ਅੱਖਾਂ ਤੇ ਕੋਈ ਜੂੰ ਨਹੀਂ ਸਰਕਰੀ ਵੀ ਕੰਮ ਕਰਨਾ ਕਿਵੇਂ ਆ।
ਹਜੇ ਤੱਕ ਉਹ ਵੀ ਨਹੀਂ ਪਹੁੰਚੇ।
ਤਿੰਨ ਦਿਨ ਹੋ ਗਿਆ ਬਿਨਾਂ ਪਾਣੀ ਤੋਂ ਸਾਰਾ ਇਲਾਕਾ ਤੁਹਾਡੇ ਸਾਹਮਣੇ ਖੜਾ ਧੁੱਪ ਦੇ ਵਿੱਚ। ਜੇਠ ਦਾ ਮਹੀਨਾ, ਆਉਣ ਵਾਲਾ ਟਾਈਮ ਕਿੱਥੇ ਨਿਬੜਨਾ ਸਾਨੂੰ ਨਹੀਂ ਸਮਝ ਆ ਰਹੀ। ਅਸੀਂ ਇਸ ਧਰਨੇ ਨੂੰ ਅੱਗੇ ਤੱਕ ਲੈ ਕੇ ਜਾਣਾ ਹੈ ਮੁਕਾਮ ਤੇ। ਜਿੰਨਾ ਚਿਰ ਇਸ ਏਰੀਏ ਦੇ ਵਿੱਚ ਬੱਤੀ ਪਾਣੀ ਦਾ ਹੱਲ ਗਵਰਨਮੈਂਟ ਆਪ ਨਹੀਂ ਕਰਦੀ, ਓਨਾ ਚਿਰ ਇਹ ਧਰਨਾ ਨਹੀਂ ਹਟੇਗਾ।
ਧਰਨਾ ਰਹੇਗਾ।
ਇਸ ਕਰਕੇ ਮੇਰੇ ਮਾਣਯੋਗ ਭਾਵੇਂ ਦਲਜੀਤ ਸਿੰਘ ਗਰੇਵਾਲ ਐਮਐਲਏ ਸਾਹਿਬ ਨੇ, ਤੇ ਚਾਹੇ ਪ੍ਰਸ਼ਾਸਨ ਗਵਰਨਮੈਂਟ ਜਿਹੜੀ ਆਪਣਾ ਨਗਰ ਨਿਗਮ ਹੈ, ਤੇ ਚਾਹੇ ਬਿਜਲੀ ਮਹਿਕਮਾ ਪੀਐਸਪੀਸੀਐਲ ਹੈਗਾ, ਮੈਂ ਸਾਫ਼ ਉਹਨਾਂ ਨੂੰ ਕਹਿ ਦਿੰਦਾ ਤਿੱਖੇ ਸ਼ਬਦਾਂ ਦੇ ਨਾਲ, ਇੱਥੇ ਆ ਕੇ ਸਾਡੇ ਸਾਹਮਣੇ ਆ ਕੇ ਅਗਰ ਡਿਊਟੀ ਨਹੀਂ ਕਰਦੇ ਤਾਂ
ਮਾਨ ਸਾਹਿਬ
ਰਿਟਰਨ ਲਿਖ ਕੇ ਦਿਓ।
ਉਹਨਾਂ ਨੂੰ ਕਹਿ ਦਿਓ ਵੀ ਆਪੋ ਆਪਣੀ ਛੁੱਟੀਆਂ ਕਰਵਾ ਦੇਣ। ਜੇ ਐਮਐਲਏ ਸਾਹਿਬ ਦੇ ਵਿੱਚ ਪਾਵਰ ਹੈਗੀ ਹੈ ਤਾਂ ਹੁਣੇ ਚਾਹੇ ਉਹ ਗਵਰਨਮੈਂਟ ਦਾਇਰੇ ਦਾ ਕੋਈ ਵੀ ਬੰਦਾ ਹੈ, ਉਹਨੂੰ ਉੱਥੋਂ ਦੀ ਹੁਣੇ ਸਸਪੈਂਡ ਕਰਾਓ, ਨਵਾਂ ਬੰਦਾ ਲਾ ਕੇ ਸਾਡੇ ਨਾਲ ਕੰਮ ਕਰਾ ਲਓ।
ਆ ਕੇ ਭੇਜੇ।
ਆ ਸਾਡੇ ਕੋਲ ਬੇਰੋਜ਼ਗਾਰ ਯੂਥ ਖੜਾ, ਸਾਨੂੰ ਡਿਊਟੀਆਂ ਬਖਸ਼ੋ, ਅਸੀਂ ਕੰਮ ਕਰਕੇ ਦਿਖਾਉਂਦੇ ਕੰਮ ਕਿੱਦਾਂ ਹੁੰਦਾ। ਅਸੀਂ ਆਪਣੇ ਇਲਾਕੇ ਦੀ ਤਰੱਕੀ ਤੁਹਾਨੂੰ ਕਰਕੇ ਦਿਖਾ ਦਾਂਗੇ। ਇੱਕ ਦਿਨ ਦੇ ਵਿੱਚ ਬਦਲਾਅ ਨਾ ਕੀਤਾ ਤਾਂ ਸਾਡੀ ਵੀ ਇਲਾਕੇ ਦਾ ਨਾਂ ਜੀਕੇ ਐਸਟੇਟ ਨਹੀਂ ਹੈ ਜੀ। ਬਾਕੀ।
ਸਾਡੇ ਜੀ ਪੰਦਰਾਂ ਵੀਹ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ, ਸਾਰੇ ਟੈਂਕੇ ਖਾਲੀ ਪਈਆਂ, ਬੜੇ ਦੁਖੀ ਆ ਸਾਰੇ।
ਕਿਹੜੇ ਏਰੀਏ 'ਚ?
B block, A block, C block, B block, ਸਾਰੇ ਏਰੀਆ 'ਚ ਨਹੀਂ ਆਉਂਦਾ ਪਾਣੀ।
ਤੇ ਕੰਪਲੇਂਟ ਨਹੀਂ ਕੀਤੀ ਤੁਸੀਂ ਇਸ ਚੀਜ਼ ਦੀ?
ਕੀਤੀ ਬਹੁਤ ਵਾਰੀ, ਬਹੁਤ ਜਾਂਦੇ ਆ, ਬਹੁਤ ਵਾਰੀ ਕੀਤੀ ਆ, ਕੋਈ ਨਾ ਕੋਈ ਨਹੀਂ ਹੱਲ ਕੀਤਾ ਹੈਗਾ।
ਤੇ ਉਹਨਾਂ ਵੱਲੋਂ ਕੋਈ ਹੱਲ ਹੀ ਨਹੀਂ ਕੀਤਾ ਗਿਆ? ਕਿਹਨਾਂ ਨੂੰ ਕੰਪਲੇਂਟ ਕੀਤੀ?
ਅਸੀਂ ਭੋਲੇ ਭਾਜੀ ਉਹਨਾਂ ਨੂੰ ਕੀਤੀ ਸੀ ਆਪਣੇ।
ਕੀ ਕੀ ਕਹਿੰਦੇ ਭੋਲੇ ਬਾਈ?
ਉਹ ਕਹਿੰਦੇ ਸੀ ਕੋਈ ਨਾ ਆ ਜਾਊਗਾ, ਮੋਟਰਾਂ ਅ, ਚ- ਕਰ ਦਿੰਦੇ ਚਾਲੂ, ਆ ਜਾਂਦਾ ਪਾਣੀ। ਥੋੜਾ ਜਿਹਾ ਆਂਦਾ, ਪਤਾ ਨਹੀਂ ਫੇਰ ਆਏ ਵੀ ਸੀ ਉਹ ਇੰਸਪੈਕਟਰ ਜਿਹੜੇ, ਤੇ ਜਦੋਂ ਆਂਦੇ ਉਦੋਂ ਪਾਣੀ ਆਂਦਾ, ਫਿਰ ਪਾਣੀ ਆਂਦਾ ਨਹੀਂ ਹੈਗਾ।
ਤੇ ਅੱਜ ਸਾਰਾ ਜਿਹੜਾ ਚੌਂਕ ਜਾਮ ਕੀਤਾ ਹੈ ਗੋਪਾਲ ਨਗਰ ਚੌਂਕ ਤੇ, ਇਸ ਦੇ ਬਾਵਜੂਦ ਵੀ ਕੋਈ ਤੁਹਾਨੂੰ ਇੱਥੇ ਉਹਨਾਂ ਦਾ ਕੋਈ ਬੰਦਾ ਆਇਆ ਨਹੀਂ ਇੱਥੇ ਤੁਹਾਨੂੰ ਪੁੱਛਣ ਵਾਸਤੇ?
ਨਹੀਂ, ਕੋਈ ਬੰਦਾ ਗਏ ਸੀ, ਕੋਈ ਬੰਦਾ ਨਹੀਂ ਆਇਆ ਹੈਗਾ।
ਕੋਈ ਬੰਦਾ ਨਹੀਂ ਆਇਆ, ਕੋਈ ਨਹੀਂ ਆਇਆ।
ਅੱਛਾ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਹਾਂਜੀ। ਹੁਣ ਹੁਣ ਮੰਗ ਕਰਦੇ ਹਾਂ ਅਸੀਂ ਇੰਸਪੈਕਟਰ ਨੂੰ ਵੀ ਸਾਨੂੰ ਪਾਣੀ ਬਿਜਲੀ ਜੋ ਸਾਨੂੰ ਦੇਵੇ, ਸਾਡੇ ਜ਼ਰੂਰੀ ਕਰਨ ਤੇ, ਨਹੀਂ ਤਾਂ ਅਸੀਂ ਧਰਨਾ ਇੱਥੇ ਚੁੱਕਣਾ ਨਹੀਂ, ਇੱਥੇ ਬੈਠਾਂਗੇ ਅਸੀਂ ਤੇ।
ਜੇ ਤੁਹਾਡੀਆਂ ਹੁਣ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਸੀਂ ਇੱਥੇ ਚੌਂਕ ਦੇ ਵਿੱਚ ਪੁਤਲਾ ਸਾੜਾਂਗੇ, ਪੂਰਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਪੂਰੀ ਆਮ ਜਨਤਾ ਬਾਕੀ ਵਾਲੀ ਵੀ ਪਰੇਸ਼ਾਨ ਹੋਏਗੀ। ਇੰਨੀ ਉਮੀਦ ਨਾਲ ਅਸੀਂ ਉਹਨਾਂ ਨੂੰ ਉਮੀਦਵਾਰ ਬਣ- ਜਿਤਾਇਆ ਹੈ ਤੇ ਅਗਰ ਉਹੀ ਸਾਡੀ ਬਿਜਲੀ ਪਾਣੀ ਦੀ ਸਮੱਸਿਆ ਨਹੀਂ ਦੂਰ ਕਰ ਸਕੇ ਤਾਂ ਹਾਂਜੀ, ਹਰ ਗੱਲ ਤੇ ਲਾਰਾ, ਬਿਜਲੀ ਦਾ ਟਰਾਂਸਫਾਰਮਰ ਤੇ ਲਾਰਾ, ਪਾਣੀ ਦੇ ਟਿਊਬਵੈੱਲ ਤੇ ਲਾਰਾ।
ਅਭੀ ਕੋ ਛੇ ਮਹੀਨੇ ਹੋਏ ਟਿਊਬਵੈਲ ਦਾ ਲਾਣਾ ਦਾ, ਟਿਊਬਵੈਲ ਵੀ ਨਹੀਂ ਲਾ ਕੇ ਦਿੰਦਾ।
ਅਸੀਂ ਕੋਈ ਬੇਵਕੂਫ ਤਾਂ ਹੈ ਨਹੀਂ ਗੇ। ਸਾਡੀ ਪਲੀਜ਼ ਸਾਡੀ ਸਮੱਸਿਆ ਵਾਲੇ ਪਾਸੇ ਧਿਆਨ ਦਿੱਤਾ ਜਾਵੇ।
ਗੱਲ ਐ ਟਿਊਬਵੈਲ ਕਹਿ ਦਿੰਦੇ ਨੇ ਕਿ ਪਾਸ ਹੋ ਗਿਆ ਤੁਹਾਡੀ ਕਲੋਨੀ ਵਿੱਚ, ਲੇਕਿਨ ਕ- ਲਗਵਾ ਨਹੀਂ ਰਹੇ ਹੈ। ਇੰਨੀ ਤੰਗੀ ਹੈ, ਚਾਰ ਘਰਾਂ 'ਚ ਪਾਣੀ ਆਏਗਾ, ਅਗਲੇ ਘਰਾਂ 'ਚ ਪਾਣੀ ਨਹੀਂ ਆਏਗਾ। ਇੱਕ ਘਰ 'ਚ ਆ ਰਿਹਾ, ਦੂਜੇ 'ਚ ਨਹੀਂ ਆ ਰਿਹਾ। ਅਸੀਂ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਹੈ ਹੀ ਨਹੀਂ ਹੈ। ਬਿਜਲੀ ਦੀਆਂ ਤਾਰਾਂ ਤਾਂ ਟੁੱਟਦੀਆਂ ਰਹਿੰਦੀਆਂ, ਕੋਈ ਪੱਕਾ ਕੰਮ ਕਰਵਾਇਆ ਹੀ ਨਹੀਂ ਜਾ ਰਿਹਾ। ਜਦੋਂ ਪੁੱਛੋ ਤਾਂ ਕਹਿੰਦੇ ਪਾਸ ਹੋ ਗਿਆ, ਟਰਾਂਸਫਾਰਮਰ ਪਾਸ ਹੋ ਗਿਆ, ਟਿਊਬਵੈਲ ਪਾਸ ਹੋ ਗਿਆ, ਲੇਕਿਨ ਦੋਨਾਂ ਵਿੱਚੋਂ ਹਲੇ ਤੱਕ ਕੋਈ ਕੰਮ ਨਹੀਂ ਕੀਤਾ ਜਾ ਰਿਹਾ।
ਤੇ ਆਮ ਆਦਮੀ ਪਾਰਟੀ ਸਰਕਾਰ ਤਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਸੀਗੀ।
ਹਾਂਜੀ, ਵਾਅਦੇ ਤਾਂ ਕੀਤੇ ਜਾ ਰਹੇ ਆ ਵੀਰ ਜੀ। ਵਾਅਦਿਆਂ ਦਾ ਕੀ ਹੈ, ਜਦ ਤੱਕ ਵਾਅਦੇ ਪੂਰੇ ਹੀ ਨਹੀਂ ਹੋਣਗੇ? ਕਿ ਅਸੀਂ ਬੈਠੇ ਹਾਂ, ਅਸੀਂ ਉਹਨਾਂ ਨੂੰ ਉਮੀਦਵਾਰ ਬਣਾਉਂਦੇ ਹਾਂ, ਕਿਉਂ ਬਣਾਉਂਦੇ ਹਾਂ? ਤਾਂ ਕਿ ਉਹ ਜਨਤਾ ਦੀ ਗੱਲ ਸੁਣਨ। ਲੇਕਿਨ ਗੱਲ ਸੁਣ ਕੇ ਅਗਰ ਅਣਸੁਣੀ ਕਰ ਰਹੇ ਹੋ, ਉਹਦਾ ਕੀ ਫਾਇਦਾ? ਏ, ਬੀ, ਸੀ ਤਿੰਨੋਂ ਬਲਾਕ ਇੰਨੇ ਪਰੇਸ਼ਾਨ ਹੈ ਪਾਣੀ ਤੋਂ। ਜੇ ਪਾਣੀ ਵਾਸਤੇ ਕਹਿੰਦੇ ਆ, ਉਹ ਕਹਿੰਦੇ ਆ ਜੀ ਟਿਊਬਵੈਲ ਕਰਕੇ ਕੋਈ ਵਾਲ ਬੰਦ ਕਰ ਦਿੰਦੇ ਆ। ਜੇ ਵਾਲ ਬੰਦ ਕਰ ਦਿੰਦੇ, ਅਸੀਂ ਇਹਦੇ ਵਿੱਚ ਜ਼ਿੰਮੇਵਾਰ ਆ? ਪਾਣੀ ਤੋਂ ਆਪਾਂ ਇੰਨੇ ਪਰੇਸ਼ਾਨ ਹੋ ਰਹੇ ਆ। ਜਦੋਂ ਕੰਪਲੇਂਟ ਕਰੋ, ਹਾਂਜੀ ਹੋ ਜਾਏਗਾ, ਕੰਮ ਬਣ ਜਾਏਗਾ, ਤੁਸੀਂ ਵੇਟ ਕਰੋ, ਅੱਧਾ ਘੰਟਾ ਵੇਟ ਕਰੋ। ਐਦਾਂ ਥੋੜੀ ਸਰਦਾ ਹੈ ਕਿ ਜਨਤਾ ਨੂੰ ਪਰੇਸ਼ਾਨ ਕਰਕੇ ਫਿਰ ਅਸੀਂ ਕਿਉਂ ਉਹਨਾਂ ਨੂੰ ਉਮੀਦਵਾਰ ਬਣਾਵਾਂਗੇ? ਕਿ ਉਹਨਾਂ ਤੋਂ ਇਹੀ ਆਪਾਂ ਕਹਿੰਦੇ ਆ, ਅਪੀਲ ਕਰਦੇ ਆ ਕਿ ਸਾਡੀ ਸੁਣਵਾਈ ਕਰੋ। ਟਰਾਂਸਫਾਰਮਰ ਜਿਹੜੀ ਪ੍ਰੋਬਲਮ ਹੈ, ਤਾਰਾਂ ਦੀ ਜਿਹੜੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਹੈ, ਇਹ ਦੋ ਮੁੱਦੇ ਆ, ਉਹਨਾਂ ਦਾ ਹੱਲ ਕਰ ਦਿਓ ਬਸ। ਹੁਣ ਸਾਨੂੰ ਕੁਝ ਨਹੀਂ ਚਾਹੀਦਾ ਹੋਰ।
ਤੇ ਕੱਲ ਵੋਟਾਂ ਪੈ ਕੇ ਹਟੀਆਂ, ਫਿਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੋਟਾਂ ਕਾਹਦੀਆਂ ਵੀਰ ਜੀ? ਵੋਟਾਂ ਤਾਂ ਅਸੀਂ ਪਾ ਦਿੰਦੇ ਆ। ਉਮੀਦਵਾਰ ਤਾਂ ਇਹੀ ਤਾਂ ਗਲਤੀ ਕਰ ਦਿੰਦੇ ਆ ਆਪਾਂ, ਉਮੀਦਵਾਰ ਬਣਾਉਂਦੇ ਕਿਉਂ ਆ? ਕਿ ਉਮੀਦ ਹੈ ਸਾਨੂੰ ਕਿ ਇਹ ਸਾਡੇ ਲਈ ਖੜਨਗੇ। ਜੇ ਖੜਨਗੇ ਹੀ ਨਹੀਂ, ਆਪਣੇ ਆਪਣੇ ਘਰਾਂ 'ਚ ਵੜ ਜਾਣਗੇ, ਅਸੀਂ ਕੀ ਕਰਾਂਗੇ ਦੱਸੋ? ਬੀ ਬਲਾਕ ਤਾਂ ਇੰਨਾ ਪਰੇਸ਼ਾਨ ਹੈ ਟਰਾਂਸਫਾਰਮਰ ਤੋਂ, ਪਾਣੀ ਤੋਂ, ਕੋਈ ਸੁਣਵਾਈ ਨਹੀਂ ਹੈਗੀ।